ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਅੰਤਰ ਝਾਤ। ਚੀਜ਼ਾਂ ਨੂੰ ਜਿਹੋ ਜਿਹੀਆਂ ਉਹ ਦਿਖਾਈ ਦਿੰਦੀਆਂ ਨੇ, ਉਹਨਾਂ ਨੂੰ ਉਹੋ ਜਿਹੀਆਂ ਹੀ ਨਾ ਮੰਨ ਲੈਣਾ। ਉਹਨਾਂ ਦੇ ਅੰਦਰ ਬਹੁਤ ਕੁਝ ਹੈ। ਇੱਕ ਆਦਮੀ ਮਰ ਜਾਂਦਾ ਹੈ ਤਾਂ ਅਸੀਂ ਕਹਿੰਦੇ ਹਾਂ ਆਦਮੀ ਮਰ ਗਿਆ। ਜਿਸ ਮਨੁੱਖ ਨੇ ਇਸ ਗੱਲ ਨੂੰ ਇਹੀ ਸਮਝ ਕੇ ਛੱਡ ਦਿੱਤਾ, ਉਸ ਕੋਲ ਕੋਈ ਅੰਤਰ ਦ੍ਰਿਸ਼ਟੀ ਨਹੀਂ ਹੈ। ਗੌਤਮ ਬੁੱਧ ਇੱਕ ਸਮਾਗਮ ਵਿੱਚ ਭਾਗ ਲੈਣ ਲਈ ਜਾ ਰਹੇ ਸਨ। ਉਹਨਾਂ ਦੇ ਰਥ ਵਿੱਚ ਉਹਨਾਂ ਦਾ ਸਾਰਥੀ ਸੀ ਅਤੇ ਉਹ ਆਪ ਸਨ। ਰਸਤੇ ਵਿੱਚ ਉਹਨਾਂ ਇੱਕ ਬੁੱਢੇ ਆਦਮੀ ਨੂੰ ਦੇਖਿਆ। ਇਹ ਉਹਨਾਂ ਨੇ ਪਹਿਲਾ ਬੁੱਢਾ ਆਦਮੀ ਦੇਖਿਆ ਸੀ। ਜਦੋਂ ਗੌਤਮ ਬੁੱਧ ਦਾ ਜਨਮ ਹੋਇਆ ਤਾਂ ਜੋਤਸ਼ੀਆਂ ਨੇ ਉਹਨਾਂ ਦੇ ਪਿਤਾ ਨੂੰ ਕਿਹਾ ਕਿ ਇਹ ਬੱਚਾ ਵੱਡਾ ਹੋ ਕੇ ਜਾਂ ਤਾਂ ਚੱਕਰਵਰਤੀ ਸਮਰਾਟ ਹੋਵੇਗਾ ਜਾਂ ਸੰਨਿਆਸੀ ਹੋ ਜਾਵੇਗਾ। ਉਸ ਦੇ ਪਿਤਾ ਨੇ ਪੁੱਛਿਆ ਕਿ ਮੈਂ ਇਸ ਨੂੰ ਸੰਨਿਆਸੀ ਹੋਣ ਤੋਂ ਕਿਵੇਂ ਰੋਕ ਸਕਦਾ? ਤਾਂ ਉਸ ਜੋਤਸ਼ੀ ਨੇ ਬਹੁਤ ਅਦਭੁਤ ਗੱਲ ਕਹੀ ਸੀ, ਜਿਹੜੀ ਕਿ ਸਮਝਣ ਵਾਲੀ ਹੈ। ਜੋਤਸ਼ੀ ਨੇ ਕਿਹਾ, ਜੇ ਤੁਸੀਂ ਇਸ ਨੂੰ ਸੰਨਿਆਸੀ ਬਣਨ ਤੋਂ ਰੋਕਣਾ ਹੈ ਤਾਂ ਇਸ ਨੂੰ ਅਜਿਹੇ ਮੌਕੇ ਨਾ ਦੇਣਾ ਜਿਸ ਨਾਲ ਅੰਤਰ ਝਾਤ ਪੈਦਾ ਹੋ ਜਾਵੇ। ਬੁੱਧ ਦੇ ਪਿਤਾ ਨੇ ਹੈਰਾਨ ਹੋ ਕੇ ਪੁੱਛਿਆ ਕਿ ਇਹ ਕੀ ਗੱਲ ਹੋਈ? ਜੋਤਸ਼ੀ ਨੇ ਕਿਹਾ, ਮੈਂ ਸਹੀ ਕਹਿ ਰਿਹਾ ਹਾਂ, ਇਸ ਨੂੰ ਅਜਿਹੇ ਮੌਕੇ ਨਾ ਦੇਣਾ ਕਿ ਅੰਤਰ ਝਾਤ ਪੈਦਾ ਹੋ ਜਾਵੇ। ਤਾਂ ਪਿਤਾ ਨੇ ਕਿਹਾ ਕਿ ਇਹ ਤਾਂ ਬਹੁਤ ਔਖਾ ਹੋ ਗਿਆ, ਕਿਵੇਂ ਕਰਾਂਗੇ? ਉਸ ਜੋਤਸ਼ੀ ਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਇਸ ਦੀ ਬਗੀਚੀ ਵਿੱਚ ਫੁੱਲ ਮੁਰਝਾ ਜਾਣ, ਉਹਨਾਂ ਨੂੰ ਵੱਖਰਾ ਕਰ ਦੇਣਾ। ਉਹ ਕਦੇ ਕੁਮਲਾਇਆ ਹੋਇਆ ਫੁੱਲ ਨਾ ਦੇਖ ਸਕੇ, ਕਿਉਂਕਿ ਇਹ ਕੁਮਲਾਏ ਹੋਏ ਫੁੱਲ ਨੂੰ ਦੇਖ ਕੇ ਪੁੱਛੇਗਾ ਕਿ ਫੁੱਲ ਕੁਮਲਾ ਜਾਂਦੇ ਹਨ, ਅਤੇ ਪੁੱਛੇਗਾ ਕਿ ਮਨੁੱਖ ਵੀ ਕੁਮਲਾ ਜਾਂਦੇ ਹਨ, ਅਤੇ ਪੁੱਛੇਗਾ ਕਿ ਮੈਂ ਵੀ ਕੁਮਲਾ ਜਾਵਾਂਗਾ। ਇਸ ਤਰ੍ਹਾਂ ਅੰਤਰ ਝਾਤ ਪੈਦਾ ਹੋ ਜਾਵੇਗੀ। ਇਸ ਦੇ ਨੇੜੇ ਬੁੱਢੇ ਲੋਕਾਂ ਨੂੰ ਨਾ ਆਉਣ ਦੇਣਾ, ਨਹੀਂ ਤਾਂ ਇਹ ਪੁੱਛੇਗਾ ਇਹ ਤਾਂ ਬੁੱਢਾ ਹੋ ਗਿਆ, ਮੈਂ ਵੀ ਬੁੱਢਾ ਹੋ ਜਾਵਾਂਗਾ। ਇਹ ਕਦੇ ਮੌਤ ਨਾ ਵੇਖੇ, ਪੀਲੇ ਪੱਤਿਆਂ ਨੂੰ ਡਿੱਗਦੇ ਨਾ ਦੇਖੇ, ਨਹੀਂ ਤਾਂ ਇਹ ਪੁੱਛੇਗਾ ਪੀਲੇ ਪੱਤੇ ਡਿੱਗ ਜਾਂਦੇ ਹਨ, ਕੀ ਮਨੁੱਖ ਵੀ ਇੱਕ ਦਿਨ ਪੀਲਾ ਹੋ ਕੇ ਡਿੱਗ ਜਾਵੇਗਾ, ਕੀ ਮੈਂ ਵੀ ਡਿੱਗਾਂਗਾ? ਫਿਰ ਇਸ ਵਿੱਚ ਅੰਤਰ ਝਾਤ ਪੈਦਾ ਹੋ ਜਾਵੇਗੀ। ਪਿਤਾ ਨੇ ਬਹੁਤ ਯਤਨ ਕੀਤੇ, ਬਹੁਤ ਚੇਸ਼ਟਾ ਕੀਤੀ ਅਤੇ ਉਹਨਾਂ ਅਜਿਹਾ ਪ੍ਰਬੰਧ ਕੀਤਾ ਕਿ ਬੁੱਧ ਦੇ ਜਵਾਨ ਹੁੰਦੇ ਹੁੰਦੇ ਤੱਕ ਉਹਨਾਂ ਨੇ ਪੀਲਾ ਪੱਤਾ ਨਹੀਂ ਦੇਖਿਆ, ਕੁਮਲਾਇਆ ਹੋਇਆ ਫੁੱਲ ਨਹੀਂ ਦੇਖਿਆ, ਬੁੱਢਾ ਆਦਮੀ ਨਹੀਂ ਦੇਖਿਆ, ਮੌਤ ਦੀ ਕੋਈ ਖਬਰ ਨਹੀਂ ਸੁਣੀ। ਪਰ ਇਹ ਕਦੋਂ ਤੱਕ ਹੋ ਸਕਦਾ ਸੀ? ਇਸ ਸੰਸਾਰ ਵਿੱਚ ਕਿਸੇ ਮਨੁੱਖ ਨੂੰ ਕਿਵੇਂ ਰੋਕਿਆ ਜਾ ਸਕਦਾ ਕਿ ਮੌਤ ਨੂੰ ਨਾ ਵੇਖੇ? ਕਿਵੇਂ ਰੋਕਿਆ ਜਾ ਸਕਦਾ ਕਿ ਪੀਲੇ ਪੱਤਿਆਂ ਨੂੰ ਨਾ ਦੇਖੇ?
ਕਿਵੇਂ ਰੋਕਿਆ ਜਾ ਸਕਦਾ ਹੈ ਕਿ ਕੁਮਲਾਏ ਹੋਏ ਫੁੱਲ ਨਾ ਦੇਖੇ? ਪਰ ਮੈਂ ਤੁਹਾਨੂੰ ਕਹਿੰਦਾ ਹਾਂ, ਤੁਸੀਂ ਕਦੇ ਮਰਦਾ ਹੋਇਆ ਆਦਮੀ ਨਹੀਂ ਦੇਖਿਆ ਹੋਵੇਗਾ ਤੇ ਤੁਸੀਂ ਕਦੇ ਪੀਲਾ ਪੱਤਾ ਨਹੀਂ ਦੇਖਿਆ ਹੋਵੇਗਾ। ਅਜੇ ਤੁਸੀਂ ਕੁਮਲਾਇਆ ਹੋਇਆ ਫੁੱਲ ਵੀ ਨਹੀਂ ਦੇਖਿਆ। ਬੁੱਧ ਨੂੰ ਉਹਨਾਂ ਦੇ ਪਿਤਾ ਨੇ ਰੋਕਿਆ ਸੀ ਬੜੀ ਮੁਸ਼ਕਲ ਨਾਲ, ਫਿਰ ਵੀ ਇੱਕ ਦਿਨ ਉਹਨਾਂ ਨੇ ਦੇਖ ਲਿਆ। ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਹੋਇਆ ਤੇ ਤੁਸੀਂ ਦੇਖ ਨਹੀਂ ਪਾ ਰਹੇ। ਅੰਤਰ ਝਾਤ ਨਹੀਂ ਹੈ, ਨਹੀਂ ਤਾਂ ਤੁਸੀਂ ਸੰਨਿਆਸੀ ਹੋ ਗਏ ਹੁੰਦੇ। ਯਾਨੀ ਸਵਾਲ ਇਹ ਹੈ, ਕਿਉਂਕਿ ਉਸ ਜੋਤਸ਼ੀ ਨੇ ਕਿਹਾ ਸੀ ਕਿ ਜੇਕਰ ਅੰਤਰ ਝਾਤ ਪੈਦਾ ਹੋ ਗਈ ਤਾਂ ਉਹ ਸੰਨਿਆਸੀ ਬਣ ਜਾਵੇਗਾ, ਤਾਂ ਜਿੰਨੇ ਲੋਕ ਸੰਨਿਆਸੀ ਨਹੀਂ ਹਨ, ਮੰਨਣਾ ਚਾਹੀਦਾ ਉਹਨਾਂ ਕੋਲ ਅੰਤਰ ਝਾਤ ਨਹੀਂ ਹੋਵੇਗੀ। ਖੈਰ, ਇੱਕ ਦਿਨ ਬੁੱਧ ਨੂੰ ਦਿਖਾਈ ਪੈ ਗਿਆ। ਉਹ ਯਾਤਰਾ ਤੇ ਗਏ ਇੱਕ ਸਮਾਗਮ ਵਿੱਚ ਸ਼ਾਮਲ ਹੋਣ ਲਈ, ਤਾਂ ਇੱਕ ਬੁੱਢਾ ਆਦਮੀ ਦਿਖਾਈ ਪੈ ਗਿਆ ਅਤੇ ਉਹਨਾਂ ਤੁਰੰਤ ਆਪਣੇ ਸਾਥੀ ਨੂੰ ਪੁੱਛਿਆ, ਇਸ ਆਦਮੀ ਨੂੰ ਕੀ ਹੋਇਆ? ਸਾਰਥੀ ਬੋਲਿਆ, ਇਹ ਬੁੱਢਾ ਹੋ ਗਿਆ ਹੈ। ਬੁੱਧ ਨੇ ਪੁੱਛਿਆ, ਕੀ ਹਰੇਕ ਆਦਮੀ ਬੁੱਢਾ ਹੋ ਜਾਂਦਾ ਹੈ? ਸਾਰਥੀ ਨੇ ਕਿਹਾ, ਹਰੇਕ ਆਦਮੀ ਬੁੱਢਾ ਹੋ ਜਾਂਦਾ ਹੈ। ਬੁੱਧ ਨੇ ਪੁੱਛਿਆ, ਕੀ ਮੈਂ ਵੀ? ਸਾਰਥੀ ਨੇ ਕਿਹਾ, ਪ੍ਰਭੂ ਮੈਂ ਕਿਵੇਂ ਕਹਾਂ, ਪਰ ਕੋਈ ਵੀ ਅਪਵਾਦ ਨਹੀਂ ਹੈ, ਤੁਸੀਂ ਵੀ ਹੋਵੋਗੇ। ਬੁੱਧ ਨੇ ਕਿਹਾ, ਰਥ ਵਾਪਸ ਮੋੜ ਲਓ, ਰਥ ਵਾਪਸ ਲੈ ਚਲੋ। ਸਾਰਥੀ ਨੇ ਕਿਹਾ, ਕਿਉਂ? ਬੁੱਧ ਨੇ ਕਿਹਾ, ਮੈਂ ਬੁੱਢਾ ਹੋ ਗਿਆ ਹਾਂ। ਇਹ ਅੰਤਰ ਝਾਤ ਹੈ। ਬੁੱਧ ਨੇ ਕਿਹਾ, ਮੈਂ ਬੁੱਢਾ ਹੋ ਗਿਆ। ਕਮਾਲ ਦੀ ਗੱਲ ਕਹੀ, ਬਹੁਤ ਅਦਭੁਤ ਗੱਲ ਕਹੀ। ਉਹ ਅਜੇ ਵਾਪਸ ਪਹੁੰਚੇ ਹੀ ਨਹੀਂ ਸਨ ਕਿ ਉਹਨਾਂ ਨੇ ਇੱਕ ਮੁਰਦੇ ਨੂੰ ਦੇਖਿਆ ਤੇ ਬੁੱਧ ਨੇ ਪੁੱਛਿਆ, ਇਹ ਕੀ ਹੋਇਆ? ਸਾਰਥੀ ਨੇ ਕਿਹਾ, ਬੁਢਾਪੇ ਤੋਂ ਬਾਅਦ ਇਹ ਅਗਲਾ ਚਰਨ ਹੈ, ਇਹ ਆਦਮੀ ਮਰ ਗਿਆ। ਬੁੱਧ ਨੇ ਪੁੱਛਿਆ, ਕਿ ਹਰ ਆਦਮੀ ਮਰ ਜਾਂਦਾ ਹੈ? ਸਾਰਥੀ ਨੇ ਕਿਹਾ, ਹਾਂ, ਹਰ ਆਦਮੀ। ਬੁੱਧ ਨੇ ਪੁੱਛਿਆ, ਕੀ ਮੈਂ ਵੀ? ਸਾਰਥੀ ਨੇ ਕਿਹਾ, ਤੁਸੀਂ ਵੀ, ਕੋਈ ਅਪਵਾਦ ਨਹੀਂ ਹੈ। ਬੁੱਧ ਨੇ ਕਿਹਾ, ਹੁਣ ਵਾਪਸ ਮੁੜੋ ਜਾਂ ਨਾ ਮੁੜੋ, ਵਾਪਸ ਲੈ ਜਾਓ ਚਾਹੇ ਨਾ, ਸਭ ਬਰਾਬਰ ਹੈ। ਸਾਥੀ ਨੇ ਕਿਹਾ, ਕਿਉਂ? ਬੁੱਧ ਨੇ ਕਿਹਾ, ਮੈਂ ਮਰ ਗਿਆ। ਇਹ ਅੰਤਰ ਝਾਤ ਹੈ, ਚੀਜ਼ਾਂ ਨੂੰ ਉਹਨਾਂ ਦੇ ਇਸ ਪਾਸੇ ਤੋਂ ਦੂਜੇ ਪਾਸੇ ਤੱਕ ਦੇਖ ਲੈਣਾ, ਚੀਜ਼ਾਂ ਨੂੰ ਜਿਵੇਂ ਉਹ ਦਿਖਾਈ ਦਿੰਦੀਆਂ ਹਨ ਉਹਨਾਂ ਨੂੰ ਉਵੇਂ ਹੀ ਸਵੀਕਾਰ ਨਾ ਕਰ ਲੈਣਾ, ਬਲਕਿ ਉਹਨਾਂ ਦੇ ਆਖਰੀ ਪੜਾਅ ਤੱਕ, ਆਖਰੀ ਚਰਨ ਤੱਕ ਦੇਖਣਾ। ਜਿਸ ਨੂੰ ਅੰਤਰ ਝਾਤ ਪੈਦਾ ਹੋਵੇਗੀ ਉਹ ਇਸ ਇਮਾਰਤ ਦੀ ਥਾਂ ਖੰਡਰ ਵੀ ਦੇਖੇਗਾ। ਜਿਸ ਨੂੰ ਅੰਤਰ ਝਾਤ ਹੋਵੇਗੀ ਉਹ ਇੱਥੇ ਇੰਨੇ ਜਿਉਂਦੇ ਲੋਕਾਂ ਦੀ ਜਗ੍ਹਾ ਇੰਨੇ ਮਰੇ ਹੋਏ ਲੋਕਾਂ ਨੂੰ ਵੀ ਦੇਖੇਗਾ। ਇਹਨਾਂ ਦੇ ਹੀ ਵਿੱਚ, ਇਹਨਾਂ ਦੇ ਹੀ ਨਾਲ। ਜਿਸ ਕੋਲ ਅੰਤਰ ਝਾਤ ਹੋਵੇਗੀ ਉਹ ਜਨਮ ਦੇ ਨਾਲ ਹੀ ਮੌਤ ਵੀ ਦੇਖ ਲਵੇਗਾ ਤੇ ਸੁੱਖ ਦੇ ਨਾਲ ਦੁੱਖ ਨੂੰ ਵੀ ਅਤੇ ਮਿਲਾਪ ਦੇ ਨਾਲ ਵਿਛੋੜਾ ਵੀ। ਅੰਤਰ ਝਾਤ ਆਰ ਪਾਰ ਦੇਖਣ ਦੀ ਵਿਧੀ ਹੈ। ਜਿਸ ਵਿਅਕਤੀ ਨੇ ਸੱਚ ਜਾਣਨਾ ਹੋਵੇ ਉਸ ਨੂੰ ਆਰ ਪਾਰ ਦੇਖਣਾ ਸਿੱਖਣਾ ਪਵੇਗਾ, ਕਿਉਂਕਿ ਪਰਮਾਤਮਾ ਕਿਤੇ ਹੋਰ ਨਹੀਂ ਹੈ। ਜਿਸ ਨੂੰ ਆਰ ਪਾਰ ਦੇਖਣਾ ਆ ਜਾਵੇ ਉਸ ਨੂੰ ਇੱਥੇ ਹੀ ਪਰਮਾਤਮਾ ਮਿਲ ਜਾਂਦਾ ਹੈ। ਉਹ ਆਰ ਪਾਰ ਦੇਖਣ ਦੇ ਢੰਗ ਨਾਲ ਹੋਇਆ ਦਰਸ਼ਨ ਹੈ। ਧੰਨਵਾਦ।